ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਮੂਲੀ ਅਤੇ ਹਰੀ ਮਿਰਚ ਦਾ ਅਚਾਰ। ਅਚਾਰ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗਾ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਟਪਟਾ ਅਚਾਰ ਬਣਾਉਣ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਚਲੋ ਫਿਰ ਵੀਡੀਓ ਨੂੰ ਸਟਾਰਟ ਕਰੀਏ। ਤੇ ਅਚਾਰ ਬਣਾਉਣ ਵਾਸਤੇ ਇੱਥੇ ਮੈਂ ਇੱਕ ਮੂਲੀ ਤੇ 10 ਤੋਂ 12 ਹਰੀਆਂ ਮਿਰਚਾਂ ਲੈ ਲਿੱਤੀਆਂ ਨੇ। ਤੇ ਮੈਂ ਇੰਸਟੈਂਟ ਅਚਾਰ ਬਣਾ ਰਹੀ ਹਾਂ, ਹਜੇ ਮੈਂ ਘੱਟ ਕੁਆਂਟੀਟੀ ਦਾ ਬਣਾ ਰਹੀ ਹਾਂ। ਤੇ ਇਸ ਨੂੰ ਲੰਮੇ ਸਮੇਂ ਲਈ ਕਿਵੇਂ ਸਟੋਰ ਕੀਤਾ ਜਾਂਦਾ, ਮੈਂ ਉਹ ਵੀ ਇਸ ਵੀਡੀਓ ਦੇ ਵਿੱਚ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਸਭ ਤੋਂ ਪਹਿਲਾਂ ਮੂਲੀ ਨੂੰ ਛਿੱਲ ਲੈਣਾ। ਤੇ ਤੁਸੀਂ ਦੇਖੋ, ਮੂਲੀ ਜਿਹੜੀ ਹੈਗੀ ਇੱਥੇ ਮੈਂ ਛਿੱਲ ਲਿੱਤੀ ਹੋਈ ਹੈ। ਮੂਲੀ ਤੇ ਹਰੀਆਂ ਮਿਰਚਾਂ ਦੋਨਾਂ ਨੂੰ ਹੀ ਮੈਂ ਹੁਣ ਧੋ ਲਿੱਤਾ ਤੇ ਦੋਨਾਂ ਨੂੰ ਹੁਣ ਕੱਟ ਲਵਾਂਗੇ। ਤੇ ਦੇਖੋ ਤੁਸੀਂ, ਇਸ ਤਰੀਕੇ ਦੇ ਨਾਲ ਮੈਂ ਮੂਲੀ ਦੇ ਪੀਸ ਕੀਤੇ ਨੇ ਤੇ ਹਰੀਆਂ ਮਿਰਚਾਂ ਨੂੰ ਮੈਂ ਇਸ ਤਰੀਕੇ ਦੇ ਨਾਲ ਵਿਚਕਾਰੋਂ ਦੀ ਕੱਟ ਲਿੱਤਾ ਤੇ ਇਸ ਦੀਆਂ ਡੰਡੀਆਂ ਉਤਾਰ ਦਿੱਤੀਆਂ ਨੇ। ਤੇ ਹੁਣ ਇਹਨਾਂ ਨੂੰ 1 ਘੰਟੇ ਲਈ ਪੱਖੇ ਦੇ ਨੀਚੇ ਸੁਕਾਵਾਂਗੇ। ਜੇ ਤੁਸੀਂ ਲੰਬੇ ਸਮੇਂ ਲਈ ਸਟੋਰ ਕਰਨਾ ਇਸ ਨੂੰ, ਤਾਂ ਫਿਰ ਇਸ ਨੂੰ 4 ਘੰਟੇ ਲਈ ਧੁੱਪ ਦੇ ਵਿੱਚ ਸੁਕਾ ਲੈਣਾ, ਫਿਰ ਇਹ ਸਾਲ ਤੱਕ ਅਚਾਰ ਖਰਾਬ ਨਹੀਂ ਹੋਏਗਾ। ਮੈਂ 1 ਘੰਟੇ ਲਈ ਸੁਕਾਇਆ ਇਸ ਨੂੰ ਪੱਖੇ ਦੇ ਨੀਚੇ। ਤੇ ਹੁਣ ਇੱਕ ਪੈਨ ਦੇ ਵਿੱਚ ਮੈਂ ਇੱਥੇ ਅੱਧੀ ਕੌਲੀ ਜਿਹੜਾ ਸਰ੍ਹੋਂ ਦਾ ਤੇਲ ਹੈਗਾ, ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ ਤੇ ਇਸ ਦੀ ਕੁੜੱਤਣ ਕੱਢ ਲੈਣੀ ਹੈ ਤੇ ਫਿਰ ਇਸ ਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ। ਤੇ ਹੁਣ ਇੱਕ ਪੈਨ ਲੈ ਲਿੱਤਾ ਮੈਂ, ਇਸ ਦੇ ਵਿੱਚ ਅੱਧਾ ਚਮਚ ਜੀਰਾ, ਅੱਧਾ ਚਮਚ ਹਰੇ ਸੌਂਫ, 1 ਚਮਚ ਸਾਬਤ ਧਨੀਆ, 12-13 ਸਾਬਤ ਕਾਲੀ ਮਿਰਚ ਦੇ ਦਾਣੇ, ਅੱਧਾ ਚਮਚ ਮੇਥੀ ਦਾਣਾ, ਅੱਧਾ ਚਮਚ ਕਾਲੀ ਰਾਈ ਤੇ ਅੱਧਾ ਚਮਚ ਪੀਲੀ ਰਾਈ। ਜਿਹੜੇ ਮਸਾਲੇ ਮੈਂ ਦੱਸੇ ਨੇ, ਇਹੀ ਯੂਜ਼ ਕਰਿਓ, ਅਚਾਰ ਬਹੁਤ ਵਧੀਆ ਬਣੇਗਾ। ਜੇ ਤੁਹਾਡੇ ਕੋਲ ਪੀਲੀ ਰਾਈ ਨਹੀਂ ਹੈਗੀ ਤਾਂ ਤੁਸੀਂ 1 ਚਮਚ ਕਾਲੀ ਰਾਈ ਦਾ ਇਸਤੇਮਾਲ ਕਰ ਲੈਣਾ, ਪਰ ਪੀਲੀ ਰਾਈ ਜਿਹੜੀ ਹੈਗੀ ਹੈ ਅਚਾਰ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ। ਤੇ ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਲੋ ਮੀਡੀਅਮ ਫਲੇਮ ਦੇ ਉੱਪਰ ਰੋਸਟ ਕਰ ਲੈਣਾ। ਤਕਰੀਬਨ 1 ਮਿੰਟ ਤੱਕ ਆਪਾਂ ਇਸ ਨੂੰ ਰੋਸਟ ਕਰਨਾ, ਤਾਂ ਜੋ ਕਿਸੇ ਵੀ ਮਸਾਲੇ ਦੇ ਵਿੱਚ ਜੇ ਮੋਇਸਚਰ ਹੋਵੇ ਤੇ ਉਹ ਖਤਮ ਹੋ ਜੇ। ਤੇ ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਤਕਰੀਬਨ 1 ਮਿੰਟ ਤੱਕ ਜਿਹੜੇ ਮੈਂ ਸਾਰੇ ਹੀ ਸਾਬਤ ਮਸਾਲੇ ਹੈਗੇ ਨੇ, ਇਹਨਾਂ ਨੂੰ ਰੋਸਟ ਕਰ ਰਹੀ ਹਾਂ। ਤੇ ਦੇਖੋ, ਮਸਾਲੇ ਜਿਹੜੇ ਹੈਗੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਰੋਸਟ ਹੋ ਚੁੱਕੇ ਹੋਏ ਨੇ। ਤੇ ਹੁਣ ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ ਤੇ ਇਹਨਾਂ ਮਸਾਲਿਆਂ ਨੂੰ ਠੰਡਾ ਹੋਣ ਦੇਵਾਂਗੇ। ਤੇ ਇਹ ਮਸਾਲੇ ਜਿਵੇਂ ਹੀ ਠੰਡੇ ਹੋਣਗੇ, ਇੱਕ ਮਿਕਸੀ ਦੇ ਜਾਰ ਦੇ ਵਿੱਚ ਜਾਂ ਬਲੈਂਡਰ ਦੇ ਵਿੱਚ ਇਹਨਾਂ ਨੂੰ ਪੀਸ ਲਵਾਂਗੇ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਿਆ, ਬਹੁਤ ਜ਼ਿਆਦਾ ਫਾਈਨ ਪਾਊਡਰ ਨਹੀਂ ਬਣਾਉਣਾ ਇਹਨਾਂ ਦਾ।
ਇਹ ਜਿਹੜਾ ਅਚਾਰ ਹੈਗਾ, ਪੂੜੀਆਂ ਨਾਲ, ਭਟੂਰਿਆਂ ਨਾਲ, ਪਰੌਂਠਿਆਂ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦਾ, ਫੁਲਕਿਆਂ ਨਾਲ ਵੀ ਇਹ ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੇ ਹੁਣ ਮੂਲੀਆਂ ਤੇ ਹਰੀਆਂ ਮਿਰਚਾਂ ਜਿਹੜੀਆਂ ਹੈਗੀਆਂ ਨੇ, ਮੈਂ ਇੱਕ ਬਾਊਲ ਦੇ ਵਿੱਚ ਪਾ ਲਿੱਤੀਆਂ ਨੇ ਤੇ ਇਸ ਦੇ ਵਿੱਚ ਜਿਹੜਾ ਦਰਦਰਾ ਜਿਹਾ ਪੀਸਿਆ ਹੋਇਆ ਮਸਾਲਾ ਇਹ ਵੀ ਪਾ ਲਿੱਤਾ ਮੈਂ। ਨਾਲ ਹੀ ਇਸ ਦੇ ਮੈਂ ਚੌਥਾ ਚਮਚ ਹਿੰਗ ਪਾਊਡਰ ਵੀ ਪਾ ਦਿੱਤਾ ਤੇ 1 ਚਮਚ ਮੈਂ ਨਮਕ ਦਾ ਪਾ ਦਿੱਤਾ ਇੱਥੇ, ਚਮਚ ਦਾ ਚੌਥਾ ਹਿੱਸਾ ਹਲਦੀ ਦਾ ਪਾਇਆ ਤੇ ਨਾਲ ਹੀ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਈ ਹੈ, ਇਹ ਮੈਂ ਰੰਗਤ ਦੇ ਲਈ ਪਾਈ ਹੈ। ਤੇ ਹੁਣ ਜਿਹੜਾ ਤੇਲ ਗਰਮ ਕੀਤਾ ਸੀ ਉਹ ਠੰਡਾ ਹੋ ਗਿਆ ਹੋਇਆ, ਮਤਲਬ ਕਿ ਹਲਕਾ ਠੰਡਾ ਹੀ ਕਰਨਾ ਇਸ ਨੂੰ, ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ। ਤੇ ਇਸ ਦੇ ਵਿੱਚੋਂ ਇੱਕ ਵੱਡਾ ਚਮਚ ਜਿਹੜਾ ਤੇਲ ਦਾ ਹੈਗਾ ਉਹ ਬਚ ਗਿਆ। ਆਪਾਂ ਬਹੁਤ ਜ਼ਿਆਦਾ ਤੇਲ ਇਸ ਲਈ ਨਹੀਂ ਪਾਇਆ ਕਿਉਂਕਿ ਆਪਾਂ ਇਨਸਟੈਂਟ ਅਚਾਰ ਬਣਾ ਰਹੇ ਹਾਂ। ਤੇ ਨਾਲ ਹੀ ਇੱਥੇ ਮੈਂ 1 ਚਮਚ ਸਿਰਕਾ ਪਾ ਦਿੱਤਾ, ਤੁਸੀਂ ਇਸ ਦੀ ਜਗ੍ਹਾ ਤੇ ਇੱਕ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਤੇ ਤੇਲ ਆਪਾਂ ਥੋੜਾ ਜਿਹਾ ਘੱਟ ਤਾਂ ਪਾਇਆ ਹੈ ਕਿਉਂਕਿ ਇਹ ਇਨਸਟੈਂਟ ਅਚਾਰ ਹੈ। ਜੇ ਤੁਸੀਂ ਲੰਮੇ ਸਮੇਂ ਲਈ ਸਟੋਰ ਕਰਕੇ ਰੱਖਣਾ ਹੈ ਤਾਂ ਫਿਰ ਪੂਰੀ ਅੱਧੀ ਕਟੋਰੀ ਹੀ ਆਪਾਂ ਇੱਥੇ ਤੇਲ ਦੀ ਪਾਣੀ ਹੈ। ਤੇ ਦੇਖੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਕਿੰਨਾ ਹੀ ਜ਼ਿਆਦਾ ਸੌਖਾ ਹੈ ਇਹ ਅਚਾਰ ਬਣਾਉਣ ਦਾ। ਸਰਦੀ ਦੇ ਵਿੱਚ ਤਾਂ ਮੂਲੀਆਂ ਬਹੁਤ ਜ਼ਿਆਦਾ ਵਧੀਆ ਆਉਂਦੀਆਂ ਨੇ ਤੇ ਇਹ ਅਚਾਰ ਵੀ ਸਰਦੀਆਂ ਦੇ ਵਿੱਚ ਬਹੁਤ ਵਧੀਆ ਲੱਗਦਾ ਹੈ। ਤੇ ਦੇਖੋ, ਕਿੰਨਾ ਹੀ ਵਧੀਆ ਅਚਾਰ ਜਿਹੜਾ ਹੈਗਾ ਤਿਆਰ ਹੋ ਚੁੱਕਾ ਹੋਇਆ, ਕੋਈ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਾ। ਮਸਾਲਿਆਂ ਦੀ ਕੋਟਿੰਗ ਬਹੁਤ ਹੀ ਜ਼ਿਆਦਾ ਵਧੀਆ ਦੇਖੋ ਅਚਾਰ ਦੇ ਉੱਪਰ ਆ ਗਈ ਹੈ। ਮੈਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦਿੱਤਾ ਹੈ। ਹੁਣ ਇਸ ਅਚਾਰ ਨੂੰ ਤੁਸੀਂ ਕੱਚ ਦੇ ਕੰਟੇਨਰ ਦੇ ਵਿੱਚ ਰੱਖ ਸਕਦੇ ਹੋ। ਤੁਸੀਂ ਇਸ ਨੂੰ ਫਰਿੱਜ ਦੇ ਵਿੱਚ ਰੱਖਣਾ, ਇਹ ਇੱਕ ਹਫ਼ਤੇ ਤੱਕ ਖਰਾਬ ਨਹੀਂ ਹੋਏਗਾ। ਤੇ ਲੰਮੇ ਸਮੇਂ ਲਈ ਜੇ ਬਣਾਉਣਾ ਹੈ ਤਾਂ 4 ਘੰਟੇ ਦੀ ਧੁੱਪ ਤੇ ਤੇਲ ਦੀ ਮਾਤਰਾ ਜ਼ਿਆਦਾ ਰੱਖਣੀ ਹੈ। ਤੇ ਬਹੁਤ ਹੀ ਵਧੀਆ ਜਿਹੜਾ ਅਚਾਰ ਹੈਗਾ ਇੱਥੇ ਬਣ ਕੇ ਤਿਆਰ ਹੋ ਚੁੱਕਾ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਇਹ ਮੂਲੀ ਅਤੇ ਹਰੀ ਮਿਰਚ ਦਾ ਅਚਾਰ ਬਣਾਉਣ ਦਾ ਤਰੀਕਾ ਬਹੁਤ ਵਧੀਆ ਲੱਗੇਗਾ।